ਜਲੰਧਰ ਬਾਈ ਇਲੈਕਸ਼ਨ ਹੈ। ਜਿਸ ਪ੍ਰਕਾਰ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਕਾਂਗਰਸ ਪਾਰਟੀ ਨੂੰ ਦਿੱਤਾ ਸੱਤ ਸੀਟਾਂ ਜਿਤਾ ਕੇ, ਇੱਕ ਹੋਰ ਸੁਨੇਹਾ ਦੇਣ ਦੀ ਲੋੜ ਹੈ ਜਲੰਧਰ ਬਾਈ ਇਲੈਕਸ਼ਨ 'ਚ, ਕਿਉਂਕਿ ਜਿਸ ਪ੍ਰਕਾਰ ਪੰਜਾਬ ਦੇ ਹਾਲਾਤ ਖਰਾਬ ਹੁੰਦੇ ਜਾ ਰਹੇ, ਪੰਜਾਬ ਦਾ ਆਰਥਿਕ ਢਾਂਚਾ ਜਿਹੜਾ ਹੈ ਉਹ ਬਿਲਕੁਲ ਮਾੜਾ ਹਾਲਾਤ ਹੋ ਗਏ ਨੇ। 3.5 ਲੱਖ ਕਰੋੜ ਦਾ ਸਾਡੇ ਤੇ ਕਰਜ਼ਾ ਹੋ ਗਿਆ। ਜੇ ਅਸੀਂ ਪੰਜਾਬ ਦੀ ਸਰਕਾਰ ਨੂੰ, ਯਾਨੀ ਕਿ ਆਮ ਆਦਮੀ ਪਾਰਟੀ ਨੂੰ ਹੁਣੇ ਨਾ ਰੋਕਿਆ, ਇਹ ਕਰਜ਼ਾ ਆਉਣ ਵਾਲੇ ਦਿਨਾਂ 'ਚ 5 ਲੱਖ ਕਰੋੜ ਹੋ ਜਾਏਗਾ। ਅਗਰ 5 ਲੱਖ ਕਰੋੜ ਇਹ ਕਰਜ਼ਾ ਹੋ ਗਿਆ ਤਾਂ ਜਿਹੜਾ ਆਉਣ ਵਾਲਾ ਸਮਾਂ ਹੈ ਪੰਜਾਬ ਦੇ ਵਿੱਚ, ਉਹ ਬੜਾ ਭਿਆਨਕ ਤੇ ਖਤਰਨਾਕ ਹੋ ਜਾਏਗਾ। ਚਾਹੇ ਕੋਈ ਵੀ ਸਰਕਾਰ ਆਏਗੀ, ਕੋਈ ਵੀ ਚੀਫ ਮਿਨਿਸਟਰ ਆਏਗਾ, ਉਹਦੇ ਵਾਸਤੇ ਪੰਜਾਬ ਨੂੰ ਬਚਾਉਣਾ ਔਖਾ ਹੋਏਗਾ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਜਲੰਧਰ ਤੋਂ ਇਹ ਸੁਨੇਹਾ ਦੇਣਾ ਹੈ ਕਿ ਅਸੀਂ ਪੰਜਾਬ ਬਚਾਉਣਾ ਹੈ ਔਰ ਇਸ ਕਰਕੇ ਅਸੀਂ ਆਮ ਆਦਮੀ ਪਾਰਟੀ ਨੂੰ ਇਸ ਗੱਲ ਤੋਂ ਰੋਕਣਾ ਹੈ ਤਾਂ ਜੋ ਪੰਜਾਬ ਦਾ ਪੈਸਾ ਤੇ ਬਰਬਾਦ ਨਾ ਕਰ ਸਕਣ ਤੇ ਪੰਜਾਬ ਤੇ ਕਰਜ਼ਾ ਜਿਸ ਸਪੀਡ ਨਾਲ ਉਹ ਚੜ੍ਹਾ ਰਹੇ ਹੈ, ਉਹਨੂੰ ਆਪਾਂ ਰੋਕਣ ਦਾ ਕੰਮ ਕਰਨਾ ਹੈ। ਦੂਸਰਾ ਸੁਨੇਹਾ ਅਸੀਂ ਬੀਜੇਪੀ ਨੂੰ ਦੇਣਾ ਹੈ। ਬਹੁਤ ਮਾੜੇ ਹਾਲਾਤ ਪੰਜਾਬ ਦੇ ਵਿੱਚ ਰਹੇ, ਬੜੇ ਭਿਆਨਕ ਦਿਨ ਪੰਜਾਬ ਦੇ ਲੋਕਾਂ ਨੇ ਵੇਖੇ, 86, 87, 88, 84, ਲੇਕਿਨ ਪੰਜਾਬ ਦਾ ਕਦੇ ਭਾਈਚਾਰਾ ਆਪਸ ਵਿੱਚ ਖਰਾਬ ਨਹੀਂ ਹੋਇਆ। ਬੀਜੇਪੀ ਸਰਕਾਰ ਨੇ ਪੰਜਾਬ ਦਾ ਭਾਈਚਾਰਾ ਤੋੜਨ ਦੀ ਗੱਲ ਕੀਤੀ, ਆਪਸ ਵਿੱਚ ਸਾਨੂੰ ਵੰਡਣ ਦੀ ਕੋਸ਼ਿਸ਼ ਕੀਤੀ ਹੈ। ਸਾਨੂੰ ਧਰਮ ਦੇ ਨਾਮ ਤੇ, ਮੰਦਿਰ ਦੇ ਨਾਮ ਤੇ, ਗੁਰਦੁਆਰਾ ਮਸਜਿਦ ਦੇ ਨਾਮ ਤੇ, ਇਹ ਨਹੀਂ ਹੋਣਾ ਚਾਹੀਦਾ। ਅਸੀਂ ਕਿਸੇ ਕਿਸਮ ਦੇ ਨਾਲ ਅਸੀਂ ਪੰਜਾਬ ਦਾ ਭਾਈਚਾਰਾ ਨਹੀਂ ਟੁੱਟਣ ਦਿਆਂਗੇ ਔਰ ਪੰਜਾਬ ਦੇ ਵਿੱਚ ਇਹ ਵੰਡ ਨਹੀਂ ਪੈਣ ਦਿਆਂਗੇ। ਇਹ ਦੋਵੇਂ ਭਰਾ ਹੈ, ਚਾਹੇ ਉਹ ਸਿੱਖ ਹੈ, ਚਾਹੇ ਉਹ ਹਿੰਦੂ ਹੈ, ਇੱਕ ਵੱਡਾ ਭਰਾ ਹੈ, ਇੱਕ ਛੋਟਾ ਭਰਾ ਹੈ, ਚਾਹੇ ਉਹ ਦਲਿਤ ਹੈ, ਚਾਹੇ ਉਹ ਈਸਾਈ ਹੈ, ਚਾਹੇ ਉਹ ਮੁਸਲਮਾਨ ਹੈ, ਅਸੀਂ ਸਭ ਨੂੰ ਇਕੱਠਾ ਕਰਕੇ ਇੱਕ ਮਾਲਾ 'ਚ ਪਰੋ ਕੇ ਪੰਜਾਬ ਦੇ ਵਿੱਚ ਰੱਖਣਾ ਹੈ। ਪੂਰਾ ਦੇਸ਼ ਬੀਜੇਪੀ ਨੇ ਵੰਡਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਅਸੀਂ ਪੰਜਾਬ ਨੂੰ ਵੰਡਣ ਨਹੀਂ ਦੇਣਾ। ਇਹ ਵੀ ਇੱਕ ਸੁਨੇਹਾ ਅਸੀਂ ਜਲੰਧਰ ਦੇ ਬਾਈ ਇਲੈਕਸ਼ਨ 'ਚ ਦੇਣਾ ਹੈ ਕਿ ਜੋ ਹੋ ਗਿਆ ਸੋ ਹੋ ਗਿਆ, ਲੇਕਿਨ ਹੁਣ ਅਸੀਂ ਆਪਦਾ ਭਾਈਚਾਰਾ ਬਿਲਕੁਲ ਟੁੱਟਣ ਨਹੀਂ ਦਿਆਂਗੇ ਕਿਸੇ ਵੀ ਕਿਸਮ ਦੇ ਨਾਲ। ਵੈਸੇ ਤਾਂ ਅਯੋਧਿਆ ਦੇ ਅੰਦਰ ਜਦੋਂ ਬੀਜੇਪੀ ਚੁਣਾਵ ਹਾਰੀ, ਤਾਂ ਸਵੈਂ ਰਾਮ ਭਗਵਾਨ ਜੀ ਨੇ ਸਾਡਿਆਂ ਨੇ ਇਹ ਸੁਨੇਹਾ ਦਿੱਤਾ ਕਿ ਮੈਂ ਕਿਸੇ ਪਾਰਟੀ ਔਰ ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂ ਹਾਂ, ਭਗਵਾਨ ਸਭ ਦੇ ਸਾਂਝੇ। ਇਹਦੇ ਤੋਂ ਸਾਨੂੰ ਸੇਧ, ਕਿਉਂਕਿ ਭਗਵਾਨ ਮਹਾਰਾਜ ਜੀ ਨੇ ਥੱਲੇ ਉਤਰ ਕੇ ਤਾਂ ਕੋਈ ਸੁਨੇਹਾ ਦੇਣਾ ਨਹੀਂ ਹੈ। ਇਹੀ ਇਹੋ ਜਿਹੇ ਸੰਦੇਸ਼ ਔਰ ਆਦੇਸ਼ ਹੁੰਦੇ ਆ ਜਿਹੜਾ ਕਿ ਸਾਨੂੰ ਸਮਝ ਆ ਜਾਂਦੀ ਹੈ। ਸੋ ਇਹ ਦੋ ਗੱਲਾਂ ਬੜੀਆਂ ਮਹੱਤਵਪੂਰਨ ਹੈ ਜਿਹੜੀਆਂ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਹਾਂ। ਇੱਕ ਹੋਰ ਬਹੁਤ ਵੱਡੀ ਗੱਲ ਜਿਹੜੀ ਪਿਛਲੇ ਦਿਨੀ ਹੋ ਰਹੀ ਹੋਈ ਹੈ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਿਹਾ ਕਿ ਜਿਹੜੀ ਪੰਜਾਬ ਦੀ ਪੁਲਿਸ ਹੈ, ਇਹ ਡਰੱਗਸ ਦੇ ਵਿੱਚ ਇਨਵੋਲਵਡ ਹੈਗੀ ਹੈ। ਇਸ ਤਰ੍ਹਾਂ ਪੰਜਾਬ ਦੀ ਪੁਲਿਸ ਤੇ ਲੇਬਲ ਲਾ ਦੇਣਾ ਇਹ ਕੋਈ ਬਹੁਤ ਚੰਗੀ ਗੱਲ ਨਹੀਂ ਹੈ, ਕਿਉਂਕਿ ਉਹ ਆਪ ਹੋਮ ਮਿਨਿਸਟਰ ਵੀ ਨੇ, ਆਪ ਉਹ ਚੀਫ ਮਿਨਿਸਟਰ ਵੀ ਨੇ ਔਰ ਮਗਰਲੇ 2.5 ਸਾਲਾਂ ਤੋਂ ਸਰਕਾਰ ਚਲਾ ਰਹੇ ਨੇ। ਔਰ ਇਸ ਤਰ੍ਹਾਂ ਤੁਸੀਂ ਇਹ ਮਾਰਸ਼ਲ ਪੁਲਿਸ ਨੂੰ ਲੇਬਲ ਕਰ ਦਿਓਗੇ। ਇਹ ਉਹ ਮਾਰਸ਼ਲ ਪੁਲਿਸ ਹੈ ਜਿਹਨੇ ਪੰਜਾਬ ਦਾ ਅੱਤਵਾਦ ਰੋਕਿਆ, ਪੰਜਾਬ ਦੀ ਲੜਾਈ ਲੜੀ, ਏਕਤਾ ਔਰ ਅਖੰਡਤਾ, ਭਾਈਚਾਰਾ ਕਾਇਮ ਰੱਖੇ ਤੇ ਅੱਜ ਪੰਜਾਬ ਸਾਡਾ ਬੜਾ ਖੁਸ਼ਹਾਲ ਹੈ ਇਸ ਪੱਖੋਂ ਕਿ ਸਾਡੀ ਪੰਜਾਬ ਪੁਲਿਸ ਹਮੇਸ਼ਾ ਇਸ ਗੱਲ ਤੇ ਤਤਪਰ ਰਹਿੰਦੀ ਹੈ। ਹੋ ਸਕਦਾ ਕੋਈ ਟਾਵਾਂ ਟੱਲਾ ਜਿਹੜੇ ਵਿਅਕਤੀ ਹੁੰਦੇ ਹੈ, ਤੁਸੀਂ ਸਾਰੀ ਪੁਲਿਸ ਨੂੰ ਲੇਬਲ ਨਹੀਂ ਕਰ ਸਕਦੇ, 10,000 ਦੇ 10 ਲੋਕ, 10,000 ਦੀ ਇਹ ਫੋਰਸ ਨੂੰ ਜਾਂ 20,000 ਨੂੰ। ਹੋ ਸਕਦਾ ਕੋਈ ਟਾਵੇਂ ਦੋ ਤਿੰਨ ਬੰਦੇ ਹੋਣ ਜਿਨ੍ਹਾਂ ਨੂੰ ਤੁਸੀਂ ਵੀ ਉਹ ਮਾੜੇ ਹੋਣ, ਉਹਨਾਂ ਨੂੰ ਕੱਢੋ ਬਾਹਰ, ਮੈਂ ਨਹੀਂ ਕਹਿੰਦਾ, ਲੇਕਿਨ ਸਾਰੀ ਪੁਲਿਸ ਦਾ ਮਨੋਬਲ ਇਸ ਗੱਲ ਨਾਲ ਡਿੱਗਿਆ ਹੈਗਾ ਔਰ ਤੁਸੀਂ ਉਹਨਾਂ ਦੀਆਂ ਟਰਾਂਸਫਰਸ ਦੂਰ ਦੂਰ ਕਰਤੀਆਂ। ਇੱਕ ਹੋਰ ਪਤੇ ਦੀ ਗੱਲ ਦੱਸਣ ਲੱਗਿਆ ਤੁਹਾਨੂੰ, ਹਰ ਜਗ੍ਹਾ ਤੇ ਪ੍ਰੀਮੈਚੁਰ ਰਿਟਾਇਰਮੈਂਟ ਲੈਣਾ ਚਾਹੁੰਦੀ ਹੈ ਪੰਜਾਬ ਪੁਲਿਸ ਦੇ ਲੋਕ। ਡੇਲੀ 50-50 ਅਰਜ਼ੀਆਂ ਆ ਰਹੀਆਂ, ਕਮਿਸ਼ਨਰੇਟ 'ਚ ਆ ਰਹੀਆਂ, ਐਸਐਸਪੀ ਦੇ ਦਫ਼ਤਰਾਂ 'ਚ ਆ ਰਹੀਆਂ। ਪੰਜਾਬ ਪੁਲਿਸ ਦੇ ਲੋਕ ਪ੍ਰੀਮੈਚੁਰ ਆਪਦੀਆਂ ਰਿਟਾਇਰਮੈਂਟਸ ਮੰਗ ਰਹੇ ਆ, ਉਹਨਾਂ ਨੂੰ ਪੁਲਿਸ ਸਮਝਾ ਰਹੀ ਹੈ ਕਿਉਂਕਿ ਉਹਨਾਂ ਦੇ ਮਨੋਬਲ ਡਿੱਗ ਚੁੱਕੇ। ਮੈਂ ਇੱਥੇ ਬੇਨਤੀ ਕਰਨਾ ਚਾਹਾਂਗਾ ਪੰਜਾਬ ਦੇ ਡੀਜੀਪੀ ਨੂੰ ਔਰ ਪੰਜਾਬ ਦੇ ਚੀਫ ਮਿਨਿਸਟਰ ਨੂੰ ਕਿ ਇਹਨਾਂ ਨੂੰ ਗਲੇ ਲਾਉਣ ਦੀ ਲੋੜ ਹੈ। ਇਹਨਾਂ ਨੂੰ ਗਲੇ ਲਾਓ, ਇਹਨਾਂ ਦੀ ਗੱਲ ਸੁਣੋ। ਅਗਰ ਇਹਨਾਂ ਦਾ ਮਨੋਬਲ ਡਿੱਗ ਪਿਆ ਤਾਂ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ। ਜਿਸ ਪ੍ਰਕਾਰ, ਕਿਉਂਕਿ ਵਰਦੀ ਪਾਉਣ ਵਾਸਤੇ ਬੰਦਾ ਪਹਿਲਾਂ ਤਰਸਦਾ ਸੀਗਾ, ਗੇੜੇ ਕੱਢਦਾ ਸੀ, ਹੁਣ ਉਹ ਕਹਿ ਰਿਹਾ ਕਿ ਮੈਨੂੰ ਪ੍ਰੀਮੈਚੁਰ ਰਿਟਾਇਰਮੈਂਟ ਚਾਹੀਦੀ ਹੈ। ਤੁਸੀਂ ਮਾੜੇ ਜਿਹੇ ਅੰਕੜੇ ਕੱਢੋ ਜ਼ਰਾ, ਇਹ ਪੜਤਾਲ ਕਰੋ। ਮੈਂ ਪ੍ਰੈਸ ਵਾਲੇ ਨੂੰ ਬੇਨਤੀ ਕਰਨੀ ਚਾਹੁੰਦਾ। ਸੋ ਇਹ ਨਹੀਂ ਹੋਣਾ ਚਾਹੀਦਾ ਔਰ ਮੈਂ ਆਸ ਕਰਦਾ ਕਿ ਡੀਜੀਪੀ ਪੰਜਾਬ ਔਰ ਪੰਜਾਬ ਦੇ ਮੁੱਖ ਮੰਤਰੀ ਇਸ ਪੁਲਿਸ ਫੋਰਸ ਨੂੰ ਆਪਦੇ ਗਲ ਨਾਲ ਲਾਉਣਗੇ, ਇਹਨਾਂ ਦੀਆਂ ਤਕਲੀਫਾਂ ਸੁਣੋ, ਇਹਨਾਂ ਦੀ ਗੱਲ ਸੁਣੋ ਔਰ ਜਿਹੜੇ ਕੰਮ ਤੁਸੀਂ ਪੰਜਾਬ ਦੇ ਹਿੱਤ ਲਈ ਇਹਨਾਂ ਤੋਂ ਕਰਾਉਣੇ ਚਾਹੁੰਦੇ ਹੋ, ਉਹ ਇਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਟਾਰਗੇਟ ਦਿਓ ਔਰ ਕਰਨਗੇ ਉਹ ਲੋਕ। ਪਰ ਇਸ ਤਰ੍ਹਾਂ ਰੀਸ਼ਫਲ ਨਾਲ, ਡਰਾਉਣ ਨਾਲ, ਦਬਕੇ ਮਾਰਨ ਨਾਲ ਤਾਂ ਉਹ ਛੱਡ ਕੇ ਚਲੇ ਜਾਣਗੇ ਔਰ ਪੰਜਾਬ ਦੇ ਹਾਲਾਤ ਬੁਰੇ ਹੋ ਜਾਣਗੇ। ਸੋ ਦੂਸਰਾ, ਅੱਜ ਹੁਣ 2 ਘੰਟੇ ਦਾ ਇੱਥੇ ਕਾਰਜਕ੍ਰਮ ਹੈਗਾ, 1.5 ਘੰਟਾ ਅਸੀਂ, ਉਸ ਤੋਂ ਬਾਅਦ ਅਸੀਂ ਵੱਖ-ਵੱਖ ਥਾਵਾਂ ਤੇ ਆਪਦੇ ਸਾਥੀਆਂ ਦੇ ਘਰਾਂ 'ਚ ਵੀ ਜਾਣਾ ਹੈ। ਕਈਆਂ ਥਾਵਾਂ ਤੇ ਸਾਡੇ ਅਫਸੋਸ ਹੈ, ਦੁੱਖ ਹੈ, ਕਈ ਥਾਵਾਂ ਤੇ ਸਾਡਾ ਹੋਰ ਇੰਡਸਟਰੀ ਦੇ ਲੋਕਾਂ ਨੂੰ ਜਾਂ ਸ਼ਹਿਰ ਦੇ ਲੋਕਾਂ ਨੂੰ ਮਿਲਣ ਦਾ ਪ੍ਰੋਗਰਾਮ ਹੈ, ਉਹ ਅਸੀਂ ਜਾਵਾਂਗੇ। ਸੋ ਜਿੰਨੇ ਕੁ ਲੋਕ ਇੱਥੇ ਮਿਲ ਸਕਦੇ ਹੋਏ ਉੱਥੇ ਮਿਲਾਂਗੇ, ਦੂਸਰਿਆਂ ਦੇ ਅਲੱਗ-ਅਲੱਗ ਘਰਾਂ 'ਚ ਜਾ ਕੇ ਉਹਨਾਂ ਦਾ thanks ਵੀ ਕਰਾਂਗੇ ਤੇ ਉਹਨਾਂ ਦੇ ਜੇ ਕੋਈ ਕੰਮ ਹੋਏ ਤਾਂ ਉਹ ਵੀ ਕਰਾਂਗੇ। ਸੋ ਅੱਜ ਦਾ ਇਹੀ ਸਾਰਾ ਜਿਹੜਾ ਮੀਟਿੰਗ ਸੀਗੀ।
ਵੜਿੰਗ ਸਾਹਿਬ, 2 ਦਿਨ ਪਹਿਲਾਂ ਇੱਥੇ ਪਟਵਾਰੀਆਂ ਨੇ ਪੀਸੀ ਕੀਤੀ ਆ, ਉਹ ਕਹਿ ਰਹੇ ਕਿ ਸਾਡੇ ਜਿਹੜੀਆਂ 1100 ਪੋਸਟਾਂ ਖਤਮ ਕਰ ਦਿੱਤੀ। ਉਹਨਾਂ ਨੇ ਕਿਹਾ ਜ਼ਿਮਨੀ ਚੋਣਾਂ ਦਾ ਬਾਈਕਾਟ ਕਰਾਂਗੇ ਆਪਾਂ, ਵਿਰੋਧ ਕਰਾਂਗੇ ਜਲੰਧਰ ਜਾ ਕੇ।
ਸੋ ਦੇਖੋ, ਜਿਮਨੀ ਚੋਣਾਂ ਦਾ ਬਾਈਕਾਟ ਕਰਨ ਦੇ ਨਾਲ ਉਹਨਾਂ ਨੂੰ ਫਾਇਦਾ ਨਹੀਂ ਹੋਏਗਾ। ਸਰਕਾਰ ਦਾ ਵਿਰੋਧ ਕਰਨ ਔਰ ਸਾਨੂੰ ਆਪਣੇ ਨਾਲ ਖੜਾ ਕਰਨ 100%। ਇੱਥੋਂ ਗੱਲ ਸਮਝ ਲੈਣੀ ਚਾਹੀਦੀ ਹੈ। ਮੈਂ ਅੱਜ ਬਿਆਨ ਲੱਗਿਆ, ਉਹਨਾਂ ਨੇ ਕਹਿਤਾ ਕਿ ਰਾਜਾ ਵੜਿੰਗ ਦੇ ਉਹਨਾਂ ਦੀ ਮਦਦ ਕੀ ਕਾਂਗਰਸ। ਬੇਸਿਕਲੀ ਇਸ ਵਾਰੀ ਸਰਕਾਰੀ ਮੁਲਾਜ਼ਮ ਜਿਹੜੇ ਸਨ ਉਹ ਬੜੇ ਪਰੇਸ਼ਾਨ ਹੈ। ਹਰ ਸਰਕਾਰੀ ਮੁਲਾਜ਼ਮ, ਉਹਨਾਂ ਨੇ ਸਰਕਾਰ ਦੇ ਖਿਲਾਫ VOTING ਕੀਤੀ ਔਰ ਕਰਨੀ ਵੀ ਕਿਉਂ ਨਹੀਂ? ਔਰ ਹਮੇਸ਼ਾ ਹੀ ਸਰਕਾਰੀ ਮੁਲਾਜ਼ਮ ਕਰਦੇ ਆਏ ਆ ਜਦੋਂ ਜਦੋਂ ਸਰਕਾਰਾਂ ਉਹਨਾਂ ਦੀ ਗੱਲ ਨਹੀਂ ਸੁਣਦੀਆਂ। ਇਹ ਕਿਹੜਾ ਕੋਈ ਪਹਿਲੀ ਵਾਰੀ ਹੋਇਆ? ਸੋ ਮੇਰੇ ਕਹਿਣ ਤੋਂ ਭਾਵ ਹੈ ਉਹਨਾਂ ਨੂੰ ਡਰਾਉਣ ਧਮਕਾਉਣ ਦੀ ਬਜਾਏ ਉਹਨਾਂ ਨਾਲ ਬੈਠ ਕੇ ਐਮੀਕੇਬਲੀ ਗੱਲ ਕਰਨ। ਲੇਕਿਨ ਮੈਂ ਪਟਵਾਰੀਆਂ ਨੂੰ ਬੇਨਤੀ ਕਰਾਂਗਾ, ਸਾਡਾ ਬਾਈਕਾਟ ਨਾ ਕਰੋ ਮਹਾਰਾਜ, ਤੁਸੀਂ ਸਰਕਾਰ ਦਾ ਬਾਈਕਾਟ ਕਰੋ।
ਤੇ ਰਾਜਾ ਜੀ, ਅੰਮ੍ਰਿਤਪਾਲ ਦੇ ਘਰ ਜਾਣ ਨੂੰ ਕਹਿ ਰਹੇ ਨੇ ਰਵਨੀਤ ਬਿੱਟੂ, ਵਾਰ-ਵਾਰ ਬਿਆਨ ਦੇ ਰਹੇ ਨੇ।
ਸੋ ਦੇਖੋ, ਰਵਨੀਤ ਬਿੱਟੂ ਕੀ ਕਹਿ ਰਿਹਾ, ਮੈਨੂੰ ਵਾਰ-ਵਾਰ ਤੁਸੀਂ ਹੁਣੇ ਛੱਡ ਦਿਓ ਰਵਨੀਤ ਬਿੱਟੂ ਕੀ ਕਹਿ ਰਿਹਾ। ਰਵਨੀਤ ਬਿੱਟੂ ਰਾਤ ਨੂੰ ਕੁਝ ਹੋਰ ਕਹਿੰਦਾ, ਸਵੇਰ ਕੁਝ ਹੋਰ ਕਹਿੰਦਾ। ਰਵਨੀਤ ਬਿੱਟੂ ਜੀ ਨੇ ਇੱਕ ਗੱਲ ਕਹੀ ਸੀ, ਤੁਸੀਂ ਦੇਖੋ, ਮੈਂ ਪਹਿਲਾਂ ਵੀ ਤੁਹਾਨੂੰ ਕਹੀ, ਰਵਨੀਤ ਬਿੱਟੂ ਜੀ ਨੇ ਕਿਹਾ ਕਿ ਮੈਂ ਪਾਰਟੀ ਇਸ ਕਰਕੇ ਛੱਡੀ ਹੈ ਕਿ ਰਾਹੁਲ ਗਾਂਧੀ ਕਹਿ ਰਿਹਾ ਸੀਗਾ ਕਿ ਬੰਦੀ ਸਿੱਖਾਂ ਨੂੰ ਰਿਹਾ ਕਰ ਦਿਓ। ਮੈਂ ਆਪਣੇ ਪਿਤਾ ਦੇ ਕਾਤਲਾਂ ਨੂੰ ਰਿਹਾ ਕਰਤਾ, ਮੈਂ ਮਾਫ ਕਰਤਾ, ਹੁਣ ਤੁਸੀਂ ਵੀ ਕਰੋ। ਤੇ ਮੇਰੀ ਜ਼ਮੀਰ ਨੇ ਇਜਾਜ਼ਤ ਨਹੀਂ ਦਿੱਤੀ, ਮੈਂ ਇਸ ਕਰਕੇ ਪਾਰਟੀ ਛੱਡਤੀ। ਹੁਣ ਉਹ ਕਹਿ ਰਹੇ ਕਿ ਮੈਨੂੰ ਬੰਦੀ ਸਿੱਖਾਂ ਦੇ ਵੀ ਕੋਈ ਇਤਰਾਜ਼ ਨਹੀਂ। ਸੋ ਰਵਨੀਤ ਸਿੰਘ ਬਿੱਟੂ ਕੀ ਕਹਿੰਦੇ ਹੈ, ਮਾਨਯੋਗ ਮੰਤਰੀ ਸਾਹਿਬ, ਮੈਨੂੰ ਉਹਨਾਂ ਦੇ ਬਾਰੇ ਨਾ ਕੋਈ ਮੇਰਾ ਇੰਟਰਸਟ ਹੈ, ਨਾ ਮੈਂ ਉਸ ਮੁੱਦੇ ਤੇ ਕੋਈ ਗੱਲ ਕਰਨੀ ਚਾਹੁੰਦਾ। ਤੁਸੀਂ ਮੇਰੇ ਨਾਲ ਮੇਰੀ ਗੱਲ ਕਰੋ ਕਿ ਤੁਸੀਂ ਮੈਨੂੰ ਪੁੱਛੋ ਕੀ ਕਰਨਾ ਚਾਹੁੰਦਾ।
ਭਾਰਤ ਭੂਸ਼ਣ ਆਸ਼ੂ ਲਗਾਤਾਰ ਬਿਆਨ ਦੇ ਰਹੇ ਨੇ ਵੀ ਮੈਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਵਾਈਸ ਪ੍ਰਧਾਨ, ਲੇਕਿਨ ਪਰ ਕਾਗਜ਼ੀ ਪ੍ਰਧਾਨ ਆ ਤੇ ਇਹ ਉਹਨਾਂ ਨੇ ਕੱਲ ਵੀ ਬਹੁਤ ਕੁਝ ਜਿਹੜੇ ਇੱਕ ਟੀਵੀ ਚੈਨਲ ਨੂੰ ਇੰਟਰਵਿਊ ਕਿਹਾ, ਇਹਦੇ ਬਾਰੇ ਕੀ ਨਾਰਾਜ਼ਗੀ ਜ਼ਾਹਰ ਕਰ ਰਹੇ ਨੇ।
ਨਾਰਾਜ਼ਗੀ ਜ਼ਾਹਿਰ ਕੀਤੀ ਆ।
ਯਾਰ ਦੇਖੋ, ਗੱਲ ਇਹ ਆ, ਆਪਦੇ ਜਿਹੜੇ ਲੋਕ ਹੁੰਦੇ ਆ ਉਹਨਾਂ ਨੂੰ ਅਕਸਰ ਨਾਰਾਜ਼ਗੀਆਂ ਹੋ ਜਾਂਦੀਆਂ ਨੇ। ਪਰਿਵਾਰ 'ਚ ਨਾਰਾਜ਼ਗੀ ਨਹੀਂ ਹੁੰਦੀ? ਤੁਸੀਂ ਇੱਕ ਫੈਮਿਲੀ 'ਚ ਰਹਿੰਦੇ ਹੋ, ਉੱਥੇ ਨਾਰਾਜ਼ਗੀ ਹੋ ਜਾਂਦੀ ਹੈ, ਕੋਈ ਗੱਲ ਨਹੀਂ ਅਗਰ ਨਾਰਾਜ਼ਗੀ ਉਹਨਾਂ ਨੇ ਜ਼ਾਹਿਰ ਕੀਤੀ ਹੈ ਤਾਂ। ਲੇਕਿਨ ਮੈਨੂੰ ਕੋਈ ਨਾਰਾਜ਼ਗੀ ਨਹੀਂ ਹੈ ਭਾਰਤ ਭੂਸ਼ਣ ਆਸ਼ੂ ਜੀ ਤੋਂ। ਮੈਂ ਇੱਕ ਪਰਿਵਾਰ ਦਾ ਮੁਖੀ ਹਾਂ ਔਰ ਮੈਂ ਰੋਜ਼ ਰਾਜਨੀਤੀ 'ਚ ਕਹਿਣਾ ਕਿ ਰਾਜਨੀਤੀ ਦੇ ਅੰਦਰ ਐਂਗਰ ਵਾਸਤੇ, ਗੁੱਸੇ ਵਾਸਤੇ ਕੋਈ ਜਗ੍ਹਾ ਨਹੀਂ। ਕੋਈ ਵਿਅਕਤੀ ਅਗਰ ਰਾਜਨੀਤੀ ਕਰਨਾ ਚਾਹੁੰਦਾ ਹੈ, ਉਹਨੂੰ ਗੁੱਸਾ ਤਿਆਗਣਾ ਪਏਗਾ, ਤਦ ਹੀ ਉਹ ਵਿਅਕਤੀ ਅੱਗੇ ਵਧ ਸਕਦਾ ਹੈ। ਰਾਜਾ ਵੜਿੰਗ ਨੂੰ ਆਪਣਾ ਗੁੱਸਾ, ਮੇਰੇ ਤੇ ਕੋਈ ਵੀ ਵਿਅਕਤੀ ਹੁਣ ਭੜਕ ਸਕਦਾ ਹੈ। ਇੱਥੇ ਆਏ ਲੋਕ ਉਹ ਕਹਿਣਗੇ, 12 ਦਿਨ ਹੋ ਗਏ ਤੈਨੂੰ ਮਿਲਿਆ ਹੀ ਨਹੀਂ, 10 ਦਿਨਾਂ ਤੋਂ ਕਿੱਥੇ ਸੀ ਤੂੰ? ਸੋ ਮੈਂ ਉਹਨੂੰ ਸੁਣਨਾ ਹੈ। ਸੋ ਬੀਇੰਗ ਏ ਕਾਂਗਰਸ ਪਾਰਟੀ ਦਾ ਪ੍ਰਧਾਨ ਹੈ, ਰਾਜੇ ਵੜਿੰਗ ਤੇ ਬਹੁਤ ਸਾਰੇ ਲੋਕਾਂ ਨੂੰ ਗੁੱਸਾ ਹੋ ਸਕਦਾ ਹੈ। ਮੈਂ ਉਹਨਾਂ ਨੂੰ ਸਹਿਣਸ਼ੀਲਤਾ ਦੇ ਨਾਲ ਸੁਣਨਾ ਹੈ। ਜਿਹੜੇ ਰੁੱਸੇ ਹੋਏ ਸਾਥੀ, ਮੇਰਾ ਕੋਈ ਰੁੱਸ ਗਿਆ ਹੈ, ਉਹਨੂੰ ਰਾਜੇ ਵੜਿੰਗ ਨੇ ਘਰ ਜਾ ਕੇ ਮਨਾਉਣ ਦਾ ਕੰਮ ਕਰਨਾ ਹੈ। ਮੇਰਾ ਕੰਮ ਹੀ ਇਹ ਹੈ।
ਆਸ਼ੂ ਜੀ ਤਾਂ ਇਹ ਵੀ ਕਹਿ ਰਹੇ ਨੇ, ਕਹਿੰਦੇ ਕਿ ਸੋਸ਼ਲ ਮੀਡੀਆ ਤੇ ਆਪਣੀ ਪ੍ਰਚਾਰ ਕਰ ਰਹੇ ਨੇ। ਉਹ ਕਹਿੰਦੇ ਕਿ ਮੈਨੂੰ ਕਿਸੇ ਵੀ ਮੀਟਿੰਗ 'ਚ ਸੱਦਿਆ ਨਹੀਂ ਜਾਂਦਾ, ਜੇਕਰ ਸੱਦਿਆ ਜਾਵੇ ਤਾਂ ਜਾਣ ਨੂੰ ਤਿਆਰ ਨੇ। ਕੀ ਉਹਨਾਂ ਦੇ ਨਾਲ ਕੋਈ ਤਾਲਮੇਲ ਨਹੀਂ ਹੋ
ਨਹੀਂ, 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 ਆਸ਼ੂ ਜੀ ਸਾਡੇ ਵਰਕਿੰਗ ਪ੍ਰਧਾਨ ਨੇ, ਸਾਡੇ ਵੱਡੇ ਭਰਾ ਨੇ। ਅੱਜ ਵੀ ਇਸ ਮੀਟਿੰਗ ਦਾ ਵੀ ਮੈਂ ਕਿਹਾ ਉਹਨਾਂ ਨੂੰ ਸੁਨੇਹਾ ਅਸੀਂ ਭੇਜਿਆ ਆਲਰੇਡੀ। ਜ਼ਰੂਰੀ ਨਹੀਂ ਹੈ ਯਾਰ ਹੁਣ ਮਤਲਬ ਕਿ ਹੁਣ ਅਸੀਂ ਬੈਂਸ ਸਾਹਿਬ ਨੂੰ ਵੀ ਇੱਥੇ ਸੁਨੇਹਾ ਭੇਜਿਆ, ਸਾਡੇ ਸੱਠਾ ਜੀ ਹੁਣ ਆਏ, ਉਹਨਾਂ ਨੂੰ ਵੀ ਅਸੀਂ ਭੇਜਿਆ, ਅਸੀਂ ਪਾਂਡੇ ਸਾਹਿਬ ਨੂੰ ਵੀ ਭੇਜਿਆ। ਕਈ ਵਾਰੀ ਕੋਈ ਵਿਅਕਤੀਆਂ ਨੂੰ ਆਪਣਾ ਕੰਮ ਹੁੰਦਾ ਹੈ, ਇਸ ਗੱਲ ਤੋਂ ਮੇਰਾ ਫਰਜ਼ ਹੈ ਬਤੌਰ ਮੈਂਬਰ ਆਫ ਪਾਰਲੀਮੈਂਟ ਹਰ ਵਿਅਕਤੀ ਨੂੰ ਮੈਂ ਸੁਨੇਹਾ ਭੇਜਾਂ ਔਰ ਬੀਇੰਗ ਏ ਵਰਕਿੰਗ ਪ੍ਰਧਾਨ ਉਹ ਮੇਰਾ ਹੋਰ ਜ਼ਿਆਦਾ ਫਰਜ਼ ਬਣਦਾ ਨੇ। ਸੋ ਕੋਈ ਐਸੀ ਨਾਰਾਜ਼ਗੀ ਨਹੀਂ, ਮਾੜੀ ਮੋਟੀਆਂ ਜੇ ਕੋਈ ਹੋਣਗੇ, ਮੈਨੂੰ ਨਹੀਂ ਇਸ ਗੱਲ ਬਾਰੇ ਜਾਣਕਾਰੀ ਨਹੀਂ ਹੈ ਜੋ ਤੁਸੀਂ ਕਹਿ ਰਹੇ ਹੋ।
ਸਿੱਧੇ ਤੌਰ ਤੇ ਕਿਹਾ ਹੈ, ਪੰਜਾਬ 'ਚ ਕਿਤੇ ਵੀ ਕੋਈ ਮੀਟਿੰਗ ਹੁੰਦੀ ਹੈ, ਸੱਦਿਆ ਨਹੀਂ ਜਾਂਦਾ। ਇੱਕ ਵਰਕਿੰਗ ਪ੍ਰਧਾਨ ਨੂੰ ਨਾਲ ਜਿਹੜਾ ਲਿਜਾਣਾ ਹੁੰਦਾ ਤੇ ਬਾਕੀ ਜਿਹੜੇ ਪ੍ਰਧਾਨਾਂ ਨੂੰ
ਉਹ ਤਾਂ ਤੁਸੀਂ ਕਹਿਣਾ ਸੀ ਨਾ ਕਿ ਹਰ ਜਿਹੜਾ ਪ੍ਰੋਗਰਾਮ ਹੋਇਆ ਬੀਇੰਗ ਏ ਵਰਕਿੰਗ ਪ੍ਰਧਾਨ 2.5 ਸਾਲਾਂ 'ਚ, ਆਸ਼ੂ ਜੀ ਹਰ ਉਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਸਨ, ਚਾਹੇ ਉਹ ਜਗਰਾਉਂ ਦੀ ਰੈਲੀ ਹੈ, ਚਾਹੇ ਉਹ ਲੁਧਿਆਣੇ ਦੇ ਧਰਨੇ ਸੀ, ਚਾਹੇ ਉਹ ਲੁਧਿਆਣੇ ਦੇ ਕੋਈ ਮੀਟਿੰਗਾਂ ਸੀ, ਤੁਸੀਂ ਆਪ ਲੋਕਾਂ ਨੇ ਦੇਖਿਆ। ਸੋ ਗਾਂਹ ਤੋਂ ਵੀ ਜੇ ਕਿਤੇ ਕੋਈ ਕੁਤਾਹੀ ਹੋਈ ਹੈ, ਮੈਂ ਬਤੌਰ ਪ੍ਰਧਾਨ ਇਸ ਗੱਲ ਦੀ ਨਿਗਾਹ ਰੱਖਾਂਗਾ ਕਿ ਕਿਸੇ ਪ੍ਰਕਾਰ ਦੀ ਕੋਈ ਕੁਤਾਹੀ ਨਾ ਹੋਵੇ, ਹਰ ਜਗ੍ਹਾ ਤੇ ਆਸ਼ੂ ਜੀ ਨੂੰ ਸੱਦਿਆ ਜਾਵੇ।
ਇੱਕ ਬਿਜਲੀ ਨੂੰ ਲੈ ਕੇ ਕਿਸਾਨ ਕਿਤੇ ਨਾ ਕਿਤੇ ਪਰੇਸ਼ਾਨ ਨੇ।
ਹਾਂਜੀ, ਬਿਜਲੀ ਦਾ ਬਹੁਤ ਭਾਰੀ ਸੰਕਟ ਹੈ ਔਰ ਅਸੀਂ ਪਲੈਨਿੰਗ ਕਰ ਰਹੇ ਹਾਂ ਕਿ ਅਗਰ ਇੱਕ ਅੱਧੇ ਦਿਨ 'ਚ ਇਹ ਕੰਮ ਨਾ ਸੁਧਰਿਆ ਤਾਂ ਅਸੀਂ ਚੇਅਰਮੈਨ ਦੇ ਦਫ਼ਤਰ ਦੇ ਬਾਹਰ ਧਰਨਾ ਲਾਵਾਂਗੇ, ਕਿਉਂਕਿ ਜਿਸ ਪ੍ਰਕਾਰ ਰੋਜ਼ਾਨਾ ਕੱਟ ਲੱਗ ਰਹੇ ਨੇ, ਇੰਡਸਟਰੀ ਦਾ ਵੀ ਮੈਂ ਸਮਝਦਾ ਕਿ ਕਦੇ ਕੱਟ ਲਾ ਦਿੰਦੇ ਆ, ਕਦੇ ਪਤਾ ਨਹੀਂ ਹੁੰਦਾ ਟਾਈਮਿੰਗ ਦਾ, ਇਸ ਕਰਕੇ ਇੰਡਸਟਰੀ ਦਾ ਵੀ ਬਹੁਤ ਮਾੜਾ ਹਾਲ ਹੈ। ਕਾਫੀ ਨੁਕਸਾਨ ਹੋਇਆ ਇੰਡਸਟਰੀ ਦਾ, ਕਿਸਾਨਾਂ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਹੋ ਰਿਹਾ ਹੈ। ਪਿਛਲੇ ਸਾਲ ਇਹੀ ਗੱਲਾਂ ਵੱਡੀਆਂ ਵੱਡੀਆਂ ਕਰਦੇ ਸਨ ਕਿ ਸਾਡੇ ਕੋਲ ਤਾਂ ਬਿਜਲੀ ਵਾਧੂ ਹੈ, ਅਸੀਂ 12 ਘੰਟੇ ਦਿੱਤੀ ਹੈ। ਸਾਨੂੰ ਤਾਂ ਇਸ ਬਾਰੇ ਪਤਾ ਸੀ ਕਿ ਬਿਜਲੀ ਵਾਧੂ ਨਹੀਂ ਹੈ। ਪਿਛਲੀ ਵਾਰੀ ਫਲੱਡ ਆ ਗਏ ਸਨ ਤਾਂ ਬਹੁਤ ਸਾਰੀ ਜਿਹੜੀ ਬਿਜਲੀ ਸੀ ਉਹ ਵਰਤੋਂ 'ਚ ਨਹੀਂ ਆਈ, ਇਸ ਕਰਕੇ ਉਹ ਦੂਜੇ ਏਰੀਆ 'ਚ ਪਾਵਰ ਟਰਾਂਸਫਰ ਹੋ ਗਈ ਸੀ। ਸੋ ਇਸ ਕਰਕੇ ਉਹ ਬਿਜਲੀ ਸਾਡੇ ਕੋਲੇ ਐਕਸੈਸ ਹੋ ਗਈ ਸੀ। ਅੱਜ ਇਲੈਕਸ਼ਨਾਂ ਤੋਂ ਪਹਿਲਾਂ ਲੁਧਿਆਣੇ ਦੇ ਮੈਂ ਦੇਖਿਆ, ਜਿੱਦੇ ਇਲੈਕਸ਼ਨ ਓਵਰ ਹੋਏ, ਤੇ ਲੋਕਾਂ ਨੂੰ 18-18 ਘੰਟੇ, ਮੈਂ ਤਿੰਨ ਤਿੰਨ ਵਾਰ ਐਸਈ ਨਾਲ, ਐਕਸੀਅਨ ਨਾਲ ਤੇ ਤੁਹਾਡੇ ਚੇਅਰਮੈਨ ਨਾਲ ਗੱਲ ਕਰਦਾ ਰਿਹਾ। 18-18 ਘੰਟੇ ਬਿਜਲੀ ਦਾ ਕੱਟ ਜਿਹੜਾ ਉਹ ਲੁਧਿਆਣਾ 'ਚ ਲੱਗਿਆ ਰਿਹਾ, ਪੀਣ ਵਾਲੇ ਪਾਣੀ ਤੋਂ ਲੋਕ ਦੁਖੀ ਰਹੇ, ਲੇਕਿਨ ਕਿਸੇ ਨੇ ਬਾਤ ਨਹੀਂ ਪੁੱਛੀ। ਸੋ ਇਸ ਸਰਕਾਰ ਦੇ ਜੋ ਹਾਲਾਤ ਹੈ, ਉਹ ਪੰਜਾਬ ਦੇ ਲੋਕ ਹੁਣ ਚੰਗੇ ਤਰੀਕੇ ਨਾਲ ਵਿਸਤਾਰਪੂਰਵਕ ਜਾਣ ਰਹੇ ਨੇ। ਮਸ਼ਹੂਰੀਆਂ ਵਾਲੀ ਸਰਕਾਰ, ਵੱਡੇ ਵੱਡੇ ਬੋਰਡ ਫੇਰ ਲਾਏ ਪਏ ਹੈ।
ਤੇ ਰਾਜਾ ਜੀ, ਟੋਲ ਪਲਾਜ਼ਾ ਤੇ ਕਿਸਾਨ ਬੈਠੇ ਨੇ, ਬੰਦ ਆ ਟੋਲ ਪਲਾਜ਼ਾ, ਉਹ ਮੰਗ ਕਰ ਰਹੇ ਨੇ ਰੇਟ ਘਟਾਏ ਜਾਣ, ਤੁਸੀਂ ਕੀ ਸੋਚਦੇ ਹੋ?
ਦੇਖੋ, I don't know, ਪਰ ਮੈਂ ਉਹ ਟੋਲ ਪਲਾਜ਼ਾ ਬਾਰੇ ਗੱਲ ਕੀਤੀ ਸੀ ਕੱਲ। ਪ੍ਰਿਯੰਕ ਭਾਰਤੀ ਨੇ, ਜਿਹੜੇ ਸੈਕਟਰੀ ਪੀਡਬਲਯੂਡੀ ਨੇ। ਸੋ ਇੱਕ ਤਾਂ ਆਇਆ ਸੀ ਲੁਧਿਆਣੇ ਦੇ ਪ੍ਰੋਜੈਕਟ ਦੀ ਵਾਲੀ ਖਬਰ ਲਾਈ ਸੀ ਕਿਸੇ ਨੇ ਕਿ ਜਿਹੜਾ ਲੁਧਿਆਣੇ ਦਾ ਪ੍ਰੋਜੈਕਟ ਹੈ, ਉਹ ਜਿਹੜਾ ਬਾਈਪਾਸ ਹੈ ਸਾਡਾ, ਉਹ ਮਤਲਬ ਕਿ ਸ਼ਿਫਟ ਹੋ ਰਿਹਾ ਹੈ। ਐਸੀ ਹਜੇ ਕੋਈ ਗੱਲ ਨਹੀਂ ਹੈ, ਲੇਕਿਨ ਹਾਂ, ਉਹਦੇ ਚ ਦਿੱਕਤਾਂ ਹੈਗੀਆਂ। ਲੈਂਡ ਐਕੁਜੀਸ਼ਨ ਜਿਹੜੀ ਹੋਣੀ ਹੈ, ਕੁਝ ਜਗ੍ਹਾ ਤੇ ਜਿਹੜੇ ਕਿਸਾਨ ਹੈ ਉਹ ਹਜੇ ਮੰਨੇ ਨਹੀਂ ਜ਼ਮੀਨ ਦੇਣ ਵਾਸਤੇ, ਲੇਕਿਨ ਪ੍ਰੋਜੈਕਟ ਕਿਤੇ ਹਜੇ ਸ਼ਿਫਟ ਨਹੀਂ ਹੋ ਰਿਹਾ। ਮੈਂ ਉਹਦੇ ਤੇ ਬਿਲਕੁਲ ਆਪਦੀ ਨਿਗਾਹ ਬਣਾਏ ਹੈਗੀ ਆ। ਉਹ ਖਬਰ ਤੋਂ ਹੀ ਨਾਲ ਦੀ ਨਾਲ ਮੈਂ ਪ੍ਰਿੰਸੀਪਲ ਸੈਕਟਰੀ ਜਿਹੜੇ ਹੈਗੇ ਆ ਪੀਡਬਲਯੂਡੀ ਔਰ ਦਿੱਲੀ ਗੱਲ ਕਰ ਲਈ ਹੈ। ਆਉਣ ਵਾਲੇ ਸਮੇਂ 'ਚ ਕਿਸੇ ਹੋਰ ਵੱਡੇ ਲੀਡਰ ਨੂੰ ਮਿਲਣਾ ਪਿਆ, ਉਹ ਮੈਂ ਮਿਲੂੰਗਾ। ਪ੍ਰੋਜੈਕਟ ਜਾਣ ਨਹੀਂ ਦਿਆਂਗਾ। ਜਿਹੜਾ ਪ੍ਰੋਜੈਕਟ ਹੈਗਾ, ਉਹਦੇ ਪਿੱਛੇ ਰਾਜਾ ਵੜਿੰਗ ਇੱਕ ਇੱਕ ਮਤਲਬ ਕਿ ਜ਼ੋਰ ਲਾ ਦੇਗਾ। ਆਉਣਾ ਮੈਂ ਇਹ ਵੀ ਕਿਹਾ ਵੀ ਸਾਨੂੰ ਲਿਸਟ ਦਿਓ ਕਿ ਕਿਹੜੇ ਪਿੰਡ ਦੀ ਜ਼ਮੀਨ ਹੈ ਜਿੱਥੇ ਤੁਸੀਂ ਐਕੁਜੀਸ਼ਨ ਕਰਨ 'ਚ ਫੇਲ ਹੋ ਰਹੇ ਹੋ, ਜਿਹੜਾ ਕਿਹੜਾ ਸਟ੍ਰੈਚ ਹੈਗਾ ਉਹ। ਸੋ ਉਸ ਸਟ੍ਰੈਚ ਤੇ ਅਸੀਂ ਕੰਮ ਕਰਾਂਗੇ, ਜਾਵਾਂਗੇ, ਉਹ ਕਿਸਾਨ ਭਰਾਵਾਂ ਕੋਲੇ ਜਾਵਾਂਗੇ ਕਿ ਆਉਣ ਵਾਲੇ ਸਮੇਂ 'ਚ ਇਹ ਅਗਰ ਐਕੁਜੀਸ਼ਨ ਹੋ ਜਾਂਦੀ ਹੈ ਇਸ ਪ੍ਰੋਜੈਕਟ ਦੇ ਨਾਲ, ਉਹਨਾਂ ਨੂੰ ਵੀ ਫਾਇਦਾ ਹੋਏਗਾ, ਕਿਉਂਕਿ ਮਗਰੋਂ ਸਾਰਾ ਹੋ ਗਿਆ ਹੈ, ਥੋੜਾ ਮੋਟਾ ਜਿਹੜਾ ਏਰੀਆ ਰਹਿ ਗਿਆ ਉਹ ਕਰਾਵਾਂਗੇ। ਜਿਹੜੀ ਤੁਸੀਂ ਦੂਸਰਾ ਸਵਾਲ ਸੀ, ਉਹੀ ਮੈਂ ਨਾਲ ਉਹਨਾਂ ਤੋਂ ਇਹ ਵੀ ਸਵਾਲ ਪੁੱਛਿਆ। ਉਹਨਾਂ ਨੇ ਕਿਹਾ ਇਹ ਪੂਰੇ ਦੇਸ਼ ਦੀ ਪ੍ਰਕਿਰਿਆ ਹੈ, ਲਾਡੋਵਾਲਾ ਟੋਲ ਪਲਾਜ਼ਾ ਨਹੀਂ ਇਕੱਲਾ ਵਧਿਆ, ਪੂਰੇ ਦੇਸ਼ ਦੇ ਅੰਦਰ ਜਿਹੜੇ ਨੈਸ਼ਨਲ ਹਾਈਵੇਜ਼ ਦੇ ਟੋਲ ਲੱਗੇ ਨੇ, ਜਿਹੜੇ ਗਵਰਨਮੈਂਟ ਆਫ ਇੰਡੀਆ ਦੇ ਨੀਚੇ ਨੇ, ਮਿਨਿਸਟਰੀ ਆਫ ਰੋਡਵੇਜ਼ ਦੇ ਅੰਡਰ ਨੇ, ਇਹਨਾਂ ਦੇ ਸਾਰੀ ਜਗ੍ਹਾ ਤੇ ਅਸੀਂ ਇਨਕਰੀਜ਼ ਹੁੰਦੇ ਹੈ ਜਿਹੜਾ ਟੋਲ ਹੈਗਾ। ਸੋ ਇਹ ਉਹਦੇ 'ਚ ਹੈਗਾ, ਪਰ ਹਾਂ, ਕਿਸਾਨਾਂ ਦੀ ਮੰਗ ਹੈ ਇਹਦੇ ਤੇ I will speak to Mister Gadkari ਸਾਹਿਬ ਕਿ ਕੀ ਚੰਗਾ ਹੋ ਸਕਦਾ ਹੈ ਤਾਂ ਜੋ ਕਿਸਾਨਾਂ ਨੂੰ ਵੀ ਕਿਸੇ ਪ੍ਰਕਾਰ ਦੀ ਰਾਹਤ ਹੋਵੇ, ਪਰ ਕੁਝ ਚੀਜ਼ਾਂ ਸਾਨੂੰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਪਾਲਣ ਉਹਨਾਂ ਦਾ ਕਰਨਾ ਪਵੇ।
ਵੜਿੰਗ ਸਾਹਿਬ, 2024 ਦੇ ਜਿਹੜੇ ਲੋਕ ਸਭਾ ਦੇ ਇਲੈਕਸ਼ਨ ਹੋਏ, ਕਿਹਾ ਜਾ ਰਿਹਾ ਕਿ 2027 ਦੀ ਰਣਨੀਤੀ ਵੀ ਤੈਅ ਕੀਤੀ ਜਾਏਗੀ ਇਹਨਾਂ ਇਲੈਕਸ਼ਨ ਦੇ ਨਾਲ। ਸੋ ਜਿੱਥੇ ਬੀਜੇਪੀ ਨੇ ਰਾਮ ਮੰਦਿਰ ਦੇ ਨਾਮ ਤੇ ਪੰਜਾਬ 'ਚ ਵੋਟ ਮੰਗੀ, ਪਰ ਉਹ ਨਕਾਰੇ ਗਏ। ਬੀਜੇਪੀ ਨੇ ਰਾਮ ਮੰਦਿਰ ਦੇ ਨਾਮ ਤੇ ਵੋਟ ਮੰਗੀ, ਉਹ ਨਕਾਰੇ ਗਏ, ਪਰ ਦੋ ਪੰਥਕ ਹਲਕੇ ਜਿਹੜੇ ਉੱਭਰ ਕੇ ਆਏ, ਅੰਮ੍ਰਿਤਪਾਲ ਔਰ ਸਰਬਜੀਤ ਨੇ, ਤੁਸੀਂ ਉਹਨਾਂ ਨੂੰ ਕਿਵੇਂ ਵੇਖਦੇ ਹੋ ਸਿਆਸੀ?
ਸਰ, ਮੈਂ ਕਿਸੇ ਨੂੰ ਕੁਝ ਨਹੀਂ ਦੇਖਦਾ। It's all day to day basis ਤੇ ਤੁਹਾਡੀਆਂ ਐਕਟੀਵਿਟੀਜ਼ ਰਹਿੰਦੀਆਂ। ਇਹ ਕਦੇ ਕਦੇ ਪੰਜਾਬ ਜਿਹੜਾ ਹੈ, ਪੰਜਾਬ ਹਮੇਸ਼ਾ ਹੀ ਦੇਸ਼ ਤੋਂ ਥੋੜਾ ਵੱਖਰਾ ਚੱਲਦਾ ਹੈ। ਪੂਰੇ ਦੇਸ਼ ਦੇ ਅੰਦਰ ਰਾਮ ਮੰਦਿਰ ਦੀ ਗੱਲ ਨਹੀਂ ਬਣੀ, ਇਸ ਵਾਰੀ ਪਹਿਲੀ ਵਾਰੀ ਰਾਮ ਮੰਦਿਰ ਤੇ ਥੋੜਾ ਇੱਥੇ ਹਾਵੀ ਰਿਹਾ, ਕਿਉਂਕਿ ਲੋਕਾਂ ਨੂੰ ਥੋੜਾ ਇੱਧਰ ਉੱਧਰ ਕਨ੍ਹਈਆ ਫਲਾਂ ਇਹ ਉਹ, ਲੇਕਿਨ ਉਹ ਚਲਾ ਗਿਆ ਦੌਰ। ਮੇਰੇ ਖਿਆਲ ਇਹ ਦੀ ਐਂਡ ਸੀਗਾ ਉਹ। ਸੋ ਸੇਮ ਜਿਹੜੇ ਪੰਥਿਕ ਲੋਕ ਇਹ ਜਿੱਤੇ ਨੇ, ਜਦੋਂ ਉਹ ਕਾਰਗੁਜ਼ਾਰੀ ਹੋਏਗੀ, ਬਹੁਤ ਛੇਤੀ ਲੋਕ ਸਾਡੇ ਉਤੇਜਨਾ ਚ ਆ ਜਾਂਦੇ ਆ, ਬਹੁਤ ਛੇਤੀ ਲੋਕ ਸਾਡੇ ਬਾਕ ਆ ਜਾਂਦੇ। ਸੋ ਇਹਦੇ ਵਾਸਤੇ 2.5 ਸਾਲਾਂ ਲਈ ਪ੍ਰੈਡਿਕਸ਼ਨ ਕਰਨਾ ਜਿਹੜੇ ਰਾਜਨੇਤਾ ਕਰ ਰਹੇ ਨੇ, ਮੈਨੂੰ ਲੱਗਦਾ ਉਹ ਗਲਤੀ ਹੋਏਗੀ ਸਾਡੀ। ਕਿਸੇ ਵੀ ਚੀਜ਼ ਦੀ ਪ੍ਰੈਡਿਕਸ਼ਨ ਕਰ ਦੇਣਾ ਕਿ ਆਉਣ ਵਾਲੇ 2.5 ਸਾਲਾਂ ਨੂੰ ਕੀ ਹੋਏਗਾ, ਮੈਨੂੰ ਲੱਗਦਾ ਉਹ ਬਿਲਕੁਲ ਗਲਤ ਹੈ। ਸਾਨੂੰ ਬਿਲਕੁਲ ਜਿਸ ਪ੍ਰਕਾਰ ਦਾ ਸੁਨੇਹਾ ਪੰਜਾਬ ਦੇ ਲੋਕਾਂ ਨੇ ਦਿੱਤਾ ਕਿ ਆਉਣ ਵਾਲਾ 7 ਚੋਣਾਂ ਅਸੀਂ ਜਿੱਤੇ ਔਰ ਲੋਕਾਂ ਨੂੰ ਇਹ ਲੱਗਦਾ ਹੈ ਕਿ ਕਾਂਗਰਸ ਪਾਰਟੀ ਸਾਡਾ ਸਮਾਧਾਨ ਕਰ ਸਕਦੀ ਹੈ, ਹੱਲ ਕਰ ਸਕਦੀ ਹੈ, ਸਾਨੂੰ ਧਿਆਨੇ ਹੋ ਕੇ ਪੂਰਾ ਧਿਆਨ ਦੇ ਨਾਲ ਲੱਗੇ ਰਹਿਣਾ ਚਾਹੀਦਾ ਹੈ। ਬਾਰਡਰ ਤੇ ਜਿਵੇਂ ਫੌਜੀ ਆਪਦੀ ਅੱਖ ਨਹੀਂ ਝਪਕਾਉਂਦਾ, ਅਗਲੇ 2.5 ਸਾਲ ਕਾਂਗਰਸ ਦੇ ਸਾਰੇ ਲੋਕ ਇੱਕ ਟੀਮ ਬਣ ਕੇ, ਇੱਕ ਮੁੱਠ ਹੋ ਕੇ ਅਗਰ ਡਿਊਟੀ ਦੇਣਗੇ ਤਾਂ ਕੋਈ ਦੁਨੀਆ ਦੀ ਤਾਕਤ ਕਾਂਗਰਸ ਪਾਰਟੀ ਦਾ ਰਾਜ ਆਉਣ ਤੋਂ ਰੋਕ ਨਹੀਂ ਸਕਦੀ। ਔਰ ਜੇ ਫਿਰ ਕੰਨਾ ਬਾਟੀ ਇੱਧਰ ਕੁਛ ਕੰਨ 'ਚ ਕਹਿਤਾ, ਇੱਧਰ ਕਿਸੇ ਨੇ ਕੁਛ ਕਹਿਤਾ, ਕਿਸੇ ਨੇ ਮੀਡੀਆ ਤੇ ਕਹਿਤਾ, ਫਿਰ ਕੁਝ ਵੀ ਹੋ ਸਕਦਾ। ਅਦਰਵਾਈਜ਼ ਅੱਜ ਦਾ ਜਿਹੜਾ ਸਿਨੈਰੀਓ ਹੈ, ਉਹ ਇਹ ਕਹਿ ਰਿਹਾ ਕਿ ਸਾਰੇ ਕਾਂਗਰਸੀ ਇੱਕ ਮੁੱਠ ਹੋ ਕੇ ਜਿਹੜਾ ਇੱਧਰ ਉੱਧਰ ਦੀ ਗੱਲ ਕਰਦਾ, ਉਹਨੂੰ ਸਾਰੇ ਵਰਕਰ ਰੋਕਣ ਕਿ ਇਹ ਨਹੀਂ ਹੋਏਗਾ। ਇੱਕ ਮੁੱਠ ਹੋ ਕੇ ਇੱਕ ਆਵਾਜ਼ ਦੇ ਵਿੱਚ ਅਸੀਂ ਅਗਰ ਬੋਲਾਂਗੇ ਤਾਂ ਕਾਂਗਰਸ ਪਾਰਟੀ ਨੂੰ ਆਉਣ ਤੋਂ ਕੋਈ ਨਹੀਂ ਰੋਕ ਸਕਦਾ। ਤੇ ਜੇ ਆਪਣੇ ਆਪਣੇ ਸੁਰ ਅਲਾਗਾਂਗੇ ਕਿ ਆ ਜਾ ਬਈ ਚੈਨਲ ਵਾਲਿਆ, ਤੈਨੂੰ ਜਿਹੜੀ ਵੀ ਰਾਜਾ ਵੜਿੰਗ ਤੋਂ ਤਕਲੀਫ ਹੋ ਸਕਦੀ ਹੈ, ਰਾਜਾ ਵੜਿੰਗ ਤੋਂ ਕੋਈ ਕਮਜ਼ੋਰੀਆਂ ਰਹਿ ਸਕਦੀਆਂ ਨੇ ਇਸ ਪਾਰਲੀਮੈਂਟ ਦੇ ਵਿੱਚ। ਮੈਂ ਕੋਈ ਬਹੁਤ ਵੱਡਾ ਵਿਦਵਾਨ ਨਹੀਂ ਹਾਂ, ਹੋ ਸਕਦਾ ਹੈ ਲੁਧਿਆਣੇ 'ਚ ਵੀ ਕੋਈ ਕਮਜ਼ੋਰੀਆਂ ਰਹਿ ਜਾਣ, ਲੇਕਿਨ ਮੈਂ ਉਹਨਾਂ ਨੂੰ ਸਿੱਖਣ ਲਈ ਤਿਆਰ ਹਾਂ ਆਪਣੇ ਕੁਲੀਗਸ ਤੋਂ। ਜਿਹੜੇ ਵੀ ਕੁਲੀਗਸ ਮੈਨੂੰ ਇਹ ਗੱਲ ਦੱਸਣਗੇ, ਮੈਂ ਉਹ ਸੁਣੂੰਗਾ ਤੇ ਉਹਨਾਂ ਤੇ ਧਿਆਨ ਕਰੂੰਗਾ ਕਿ ਅਸੀਂ ਮਾਲਵਾ ਹੋਰ ਕਿਵੇਂ ਮਜ਼ਬੂਤ ਕਰ ਸਕਦੇ ਹਾਂ, ਅਸੀਂ ਹੋਰ ਚੀਜ਼ਾਂ ਕਿਵੇਂ ਕਰ ਸਕਦੇ ਹਾਂ। ਸੋ ਪਰ ਅਗਰ ਅਸੀਂ ਮੀਡੀਆ ਚੈਨਲਸ ਤੇ ਜਾ ਕੇ ਵੱਖ-ਵੱਖ ਸੁਰਾਂ 'ਚ ਬੋਲਾਂਗੇ ਤਾਂ ਮੈਨੂੰ ਲੱਗਦਾ ਕਿ ਜਨਤਾ ਉਹਨਾਂ ਨੂੰ ਵੀ ਨਹੀਂ ਮਾਫ ਕਰੇਗੀ, ਕਿਉਂਕਿ ਜਨਤਾ ਚਾਹੁੰਦੀ ਹੈ ਕਿ ਕਾਂਗਰਸ ਪਾਰਟੀ ਆਵੇ ਔਰ ਇਹ ਇਕੱਠੇ ਹੋ ਕੇ ਲੜਾਈ ਲੜੇ।
ਸਰ, ਇੱਕ ਆਗਾਮੀ ਸੀਜ਼ਨ ਹੈਗਾ ਮੌਨਸੂਨ ਝੋਨੇ ਦਾ, ਪਰ ਸਰਕਾਰ ਕਿਤੇ ਨਾ ਕਿਤੇ ਦਾਅਵੇ ਤਾਂ ਕਰ ਰਹੀ ਹੈ, ਪਰ ਜ਼ਮੀਨੀ ਪੱਧਰ ਤੇ ਪ੍ਰਸ਼ਾਸਨਿਕ ਅਫਸਰ ਆਪ ਕਹਿ ਰਹੇ ਨੇ ਜੇਕਰ ਅਜਿਹੇ ਹਾਲਾਤ ਬਣੇ ਤਾਂ ਸਾਡੇ ਤੋਂ ਸਾਂਭੇ ਨਹੀਂ ਜਾਣੇ।
ਇਹ ਤਾਂ ਇਕੱਲੇ ਝੋਨੇ ਵਾਲੇ ਹਾਲਾਤ ਹੈ, ਸਾਰਾ ਪੰਜਾਬ ਹੀ ਨਹੀਂ ਸਾਂਭਿਆ ਜਾਣਾ। ਇਸੇ ਕਰਕੇ ਮੈਂ ਕਿਹਾ, ਪੰਜਾਬ ਦੇ ਲੋਕਾਂ ਨੂੰ ਇਹ ਕਿਹਾ ਕਿ 3.5 ਲੱਖ ਕਰੋੜ ਦਾ ਕਰਜ਼ਾ ਚੜ੍ਹਾਤਾ ਪੰਜਾਬ ਸਰਕਾਰ ਨੇ, ਰੋਕੋ। ਹੁਣੇ ਜਲੰਧਰ ਜਿਮਨੀ ਚੋਣ 'ਚ ਫਿਰ ਸੁਨੇਹਾ ਦਿਓ ਕਿ ਅਸੀਂ ਤੁਹਾਨੂੰ ਪਸੰਦ ਨਹੀਂ ਕਰਦੇ ਹਾਂ। ਸੋ ਅਗਰ ਇਹ ਨਾ ਰੋਕਿਆ ਤਾਂ ਫਿਰ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ। 5 ਲੱਖ ਕਰੋੜ ਦਾ ਕਰਜ਼ਾ ਹੋਇਆ ਤਾਂ ਫਿਰ ਕਿੱਦਾਂ ਕੰਮ ਚਲਾਵਾਂਗੇ? ਕੱਲਾ ਝੋਨੇ ਦੇ ਮਾੜੇ ਹਾਲਾਤ ਨਹੀਂ ਹੈ। ਤੁਹਾਨੂੰ ਮੈਂ ਦੱਸਿਆ ਕਿ ਪੁਲਿਸ ਵਾਲੇ ਨੌਕਰੀ ਛੱਡਣ ਲਈ ਤਿਆਰ ਹੈ, ਜਿਸ ਵਰਦੀ ਲਈ ਲੋਕ ਤਰਸਦੇ ਹੁੰਦੇ ਸਨ। ਧੰਨਵਾਦ।